ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ ਗੁਰੂਆਂ ਨੇ ਸਾਨੂੰ ਸਭ ਕੁਝ ਦਿੱਤਾ, ਸਭ ਕੁਝ ਦੇ ਕੇ ਗਏ ਸਾਨੂੰ। ਸਾਨੂੰ ਨਿਰਮਲ ਪੰਥ ਵੀ ਦੇ ਕੇ ਗਏ, ਗ੍ਰੰਥ ਦੇ ਕੇ ਗਏ, ਬਾਣੀ ਦੇ ਕੇ ਗਏ, ਇਤਿਹਾਸ ਦੇ ਕੇ ਗਏ, ਉਹ ਜਜ਼ਬੇ ਦੇ ਕੇ ਗਏ ਕੁਰਬਾਨੀ ਵਾਲੇ, ਲੜਨ ਦੇ ਜਜ਼ਬੇ ਦੇ ਕੇ ਗਏ, ਜਿਨ੍ਹਾਂ ਲੀਹਾਂ ਤੇ ਅੱਜ ਅਸੀਂ ਤੁਰ ਰਹੇ ਹਾਂ। ਤੇ ਸਾਨੂੰ ਕਿਰਤ ਦੇ ਕੇ ਗਏ, ਖੇਤੀ ਦੇ ਕੇ ਗਏ, ਕਿਉਂਕਿ ਖੇਤੀ ਵੀ ਬਾਬੇ ਨਾਨਕ ਦੀ ਦਿੱਤੀ ਹੋਈ ਹੈ ਤੇ ਪੰਥ ਵੀ ਬਾਬੇ ਨਾਨਕ ਦਾ ਦਿੱਤਾ ਹੋਇਆ। ਤੇ ਬਾਬਾ ਜੀ, ਦੋਨਾਂ ਤੇ ਪਹਿਰਾ ਦੇਣਾ ਸਾਡਾ ਫਰਜ਼ ਆ। ਅੱਜ ਦੁਸ਼ਮਣ ਦੀ ਨਜ਼ਰ ਵੀ ਤੁਹਾਡੀ ਖੇਤੀ ਤੇ ਵੀ ਆ ਤੇ ਤੁਹਾਡੇ ਪੰਥ ਤੇ ਵੀ ਆ। ਸਾਨੂੰ ਰਾਜ ਦੇ ਕੇ ਗਏ ਸਾਡੇ ਗੁਰੂ, ਤੇ ਫਿਰ ਰਾਜ ਮਾਣਿਆ ਮਹਾਰਾਜਾ ਰਣਜੀਤ ਸਿੰਘ ਨੇ, ਤੇ ਉਹ ਰਾਜ ਕਰਕੇ ਦਿਖਾਇਆ ਵੀ ਘਰ ਘਰ ਸੁੱਖ ਹੁੰਦਾ ਸੀ, ਸਾਰੇ ਧਰਮਾਂ ਦਾ ਸਨਮਾਨ ਕੀਤਾ ਜਾਂਦਾ ਸੀਗਾ, ਧੀ ਭੈਣਾਂ ਦੀ ਇੱਜ਼ਤਾਂ ਹੋਣੀਆਂ, ਠੀਕ ਹੈ, ਸਾਰਾ ਦੇਸ਼ ਉਸ ਟਾਈਮ ਸੁਖੀ ਵਸਦਾ ਸੀਗਾ। ਇਹੋ ਜਿਹੇ ਰਾਜ ਸਾਨੂੰ ਸਾਡੇ ਗੁਰੂ ਦੇ ਕੇ ਗਏ। ਤੇ ਅਸੀਂ ਤਾਂ ਨੌਜਵਾਨਾਂ ਨੂੰ ਬਾਬਾ ਜੀ ਆਹੀ ਬੇਨਤੀ ਕਰਦੇ ਆ ਹਰ ਇੱਕ ਜਗ੍ਹਾ, ਹੁਣ ਟਾਈਮ ਜਿਹੜਾ ਹੈਗਾ ਆ ਨਾ, ਉਹ ਸੰਘਰਸ਼ ਦਾ ਟਾਈਮ ਆ, ਪ੍ਰਚਾਰ ਕਰਨ ਦਾ ਟਾਈਮ ਆ, ਸਿਰ ਇਕੱਠੇ ਕਰਨ ਦਾ ਟਾਈਮ ਆ। ਕਿਸੇ ਵੱਲ ਤੱਕਣ ਦੀ ਲੋੜ ਨਹੀਂ ਹੈਗੀ ਬਾਬਾ ਜੀ ਵੀ ਤੁਹਾਡਾ ਭਲਾ ਉਹ ਕਰੂਗਾ, ਤੁਹਾਡਾ ਭਲਾ ਉਹ ਕਰੂਗਾ। ਤੁਹਾਡਾ ਭਲਾ ਕਰਨਾ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਤੁਸੀਂ ਇਹਨਾਂ ਨੂੰ ਲੀਡਰ ਮੰਨ ਕੇ ਚੱਲੋਗੇ, ਕੱਲਾ ਕੱਲਾ ਮੁੰਡਾ ਲੀਡਰ ਬਣੇ, ਆਪਣੀ ਕੌਮ ਦਾ ਕੱਲਾ ਕੱਲਾ ਮੁੰਡਾ ਜ਼ਿੰਮੇਵਾਰੀ ਚੱਕੇ, ਪ੍ਰਚਾਰ ਕਰੇ ਆਪਣੇ ਇਤਿਹਾਸ ਦਾ, ਆਪਣੀ ਕੌਮ ਦਾ, ਆਪਣੀ ਖੇਤੀ ਪਿੱਛੇ ਲੜੇ। ਜਦੋਂ ਤੁਸੀਂ ਸਿਰ ਇਕੱਠੇ ਕਰਨ ਲੱਗ ਗਏ ਨਾ ਬਾਬਾ ਜੀ, ਸਾਰੇ ਮਸਲੇ ਹੱਲ ਹੋ ਜਾਣੇ। ਅੱਜ ਅਸੀਂ ਬਾਰਡਰਾਂ ਤੇ ਲੜਾਈ ਲੜ ਰਹੇ ਹਾਂ ਐਮਐਸਪੀ ਨੂੰ ਲੈ ਕੇ। 400 ਮੁੰਡੇ ਸਾਡੇ ਫੱਟੜ ਹੋ ਗਏ ਉੱਤੇ, ਇੱਕ ਮੁੰਡੇ ਨੇ ਸ਼ਹੀਦੀ ਵੀ ਦੇਤੀ ਸ਼ੁਭਕਰਨ ਨੇ। ਜਦੋਂ ਐਮਐਸਪੀ ਮਿਲਣੀ ਆ ਬਾਬਾ ਜੀ, ਉਹ ਕੱਲੇ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲਣੀ, ਉਹ 70-80 ਕਰੋੜ ਲੋਕਾਂ ਨੂੰ ਮਿਲਣੀ ਆ। ਤੇ ਉਹ ਲੋਕ ਕੀ ਕਹਿਣਗੇ ਵੀ ਸਾਡਾ ਭਲਾ ਕਿਹਨੇ ਕਰਿਆ? ਸਾਡਾ ਭਲਾ ਪੰਜਾਬ ਦੇ ਲੋਕਾਂ ਨੇ ਕਰਿਆ, ਇਹਨਾਂ ਪਗੜੀ ਵਾਲਿਆਂ ਨੇ ਕਰਿਆ, ਇਹਨਾਂ ਦਾੜ੍ਹੇ ਵਾਲਿਆਂ ਨੇ ਕਰਿਆ। ਵੀ ਇਹ ਲੋਕ ਨੇ, ਇਹੀ ਸਾਨੂੰ ਬਚਾਉਣਗੇ। ਜਦੋਂ ਕੱਲ੍ਹ ਨੂੰ ਫਿਰ ਰਾਜ ਦੀ ਗੱਲ ਆਊਗੀ, ਇਹ ਲੋਕ ਤੁਹਾਡੇ ਅੱਗੇ ਹੱਥ ਅੱਡਣਗੇ ਵੀ ਤੁਸੀਂ ਸਾਡੇ ਤੇ ਰਾਜ ਕਰੋ। ਪਰ ਅਸੀਂ ਰਾਜ ਕਰਾਂਗੇ ਵੀ ਬਾਬਾ ਜੀ, ਕਿਉਂਕਿ 90% ਕੁਰਬਾਨੀਆਂ ਸਾਡੀ ਕੌਮ ਨੇ ਦਿੱਤੀਆਂ ਹੋਈਆਂ ਨੇ ਜਦੋਂ ਇਹ ਦੇਸ਼ ਆਜ਼ਾਦ ਹੋਇਆ ਸੀਗਾ। ਇਹ ਤਾਂ ਸਾਨੂੰ ਜਦੋਂ ਦੇਸ਼ ਆਜ਼ਾਦ ਹੋਇਆ ਸੀ ਉਦੋਂ ਹੀ ਰਾਜ ਫੜਾ ਦਿੰਦੇ ਨਾ, ਤਾਂ ਅੱਜ ਦੇਸ਼ ਦੇ ਹਾਲਾਤ ਇਹ ਨਾ ਹੁੰਦੇ। ਅੱਜ ਦੇਸ਼ ਜਾਤਾਂ ਪਾਤਾਂ 'ਚ ਨਾ ਲੜਦਾ, ਧਰਮਾਂ ਦੇ ਨਾਲ ਲੜਦਾ, ਕਿਸੇ ਧੀ ਭੈਣ ਦੀ ਬੇਪਤੀ ਨਾ ਹੁੰਦੀ। ਪਰ ਗੰਦੀਆਂ ਸਰਕਾਰਾਂ ਨੇ ਇਸ ਦੇਸ਼ ਦਾ ਨਾਸ਼ ਕਰਤਾ। ਪਰ ਬਾਬਾ ਜੀ, ਜ਼ਿੰਮੇਵਾਰੀ ਵੀ ਤਾਂ ਸਾਡੀ ਆ। ਸਾਨੂੰ ਕੋਈ ਛੋਟਾ ਦੇਸ਼ ਨਹੀਂ ਚਾਹੀਦਾ, ਠੀਕ ਆ? ਸਾਨੂੰ ਤਾਂ ਸਾਰੇ ਦੇਸ਼ ਦੇ ਉੱਤੇ ਰਾਜ ਕਰਨਾ ਆ, ਕਿਉਂਕਿ ਸਾਡਾ ਪਟਨਾ ਸਾਹਿਬ ਵੀ ਇੱਥੇ ਆ ਤੇ ਸਾਡਾ ਹਜੂਰ ਸਾਹਿਬ ਵੀ ਇੱਥੇ ਆ, ਸਾਡੇ ਪੰਜ ਤਖਤ ਇੱਥੇ ਆ।
ਰਾਜ ਦੀ ਤਮੰਨਾ ਰੱਖੋ, ਰਾਜ ਦੀ ਇੱਛਾ ਰੱਖੋ, ਪਰ ਸਾਰੇ ਦੇਸ਼ ਦੇ ਉੱਤੇ ਰਾਜ ਕਰਨਾ ਆ। ਤੁਸੀਂ ਪ੍ਰਚਾਰ ਕਰੋ, ਤੁਸੀਂ ਸੰਘਰਸ਼ ਕਰੋ, ਉਸ ਵਾਹਿਗੁਰੂ ਨੇ ਹਵਾ ਹੀ ਐਵੇਂ ਦੀ ਚਲਾ ਦੇਣੀ ਆ। ਜਦੋਂ ਤੁਸੀਂ ਸਿਰ ਇਕੱਠੇ ਤੁਹਾਡੇ ਪਹਿਲਾਂ ਹੀ ਹੋ ਜਾਣੇ, ਤੁਸੀਂ ਪ੍ਰਚਾਰ ਕਰਕੇ, ਸੰਘਰਸ਼ ਕਰਕੇ ਤੁਸੀਂ ਛੋਟੀਆਂ ਛੋਟੀਆਂ ਲੜਾਈਆਂ ਜਿੱਤਣੀਆਂ ਆਪਣੇ ਪਿੰਡਾਂ ਤੋਂ ਸਟਾਰਟ ਕਰੋ, ਤੁਹਾਡੇ ਹੌਸਲੇ ਵਧਣਗੇ, ਫਿਰ ਆਪਣੇ ਜ਼ਿਲ੍ਹਿਆਂ 'ਚ ਜਿੱਤਾਂਗੇ, ਫਿਰ ਪੰਜਾਬ 'ਚ ਜਿੱਤਾਂਗੇ, ਫਿਰ ਦੇਸ਼ 'ਚ ਜਿੱਤਾਂਗੇ, ਬਹੁਤ ਤਕੜੇ ਹੋ ਕੇ ਉੱਭਰਾਂਗੇ। ਤੇ ਇਹੀ ਬੇਨਤੀਆਂ ਅਸੀਂ ਲੈ ਕੇ ਆਉਂਦੇ ਆ ਵੀ ਸਿਰ ਇਕੱਠੇ ਕਰੋ, ਆਪਸ 'ਚ ਜੁੜੋ ਜਿੰਨੇ ਆਪਸ 'ਚ ਜੁੜ ਸਕਦੇ। ਇੱਕ ਜਿਹੜੀ ਇਹ ਹਵਾ ਚੱਲਦੀ ਆ ਬਾਬਾ ਜੀ ਬਾਹਰ ਜਾਣ ਵਾਲੀ, ਇਹ ਮਸਲਿਆਂ ਦੇ ਹੱਲ ਨਹੀਂ ਹੈਗੇ ਵੀ ਅਸੀਂ ਬਾਹਰ ਚਲੇ ਜਾਵਾਂਗੇ ਤੇ ਵੀ ਸਾਡਾ ਪੰਜਾਬ ਬਚ ਜੂਗਾ, ਸਾਡੀਆਂ ਜ਼ਮੀਨਾਂ ਬਚ ਜਾਣਗੀਆਂ, ਸਾਡਾ ਪੰਥ ਬਚ ਜੂਗਾ, ਸਾਡਾ ਇਤਿਹਾਸ ਬਚ ਜੂਗਾ। ਬਾਬਾ ਜੀ, ਉਹ ਲੋਕ ਡਰ ਵਾਲੇ ਲੋਕ ਨੇ ਉੱਥੇ, ਗੁਲਾਮ ਮਾਨਸਿਕਤਾ ਉਹਨਾਂ ਦੀ। ਉੱਥੇ ਤਾਂ ਜਦੋਂ ਬੱਚਾ 18 ਸਾਲ ਦਾ ਹੋ ਜਾਂਦਾ ਹੈ ਨਾ, ਪਰਿਵਾਰ ਅਲੱਗ ਹੋ ਜਾਂਦਾ ਹੈ, ਬੱਚਾ ਅਲੱਗ ਹੋ ਜਾਂਦਾ। ਤੇ ਸਾਡੀ ਸੰਸਕ੍ਰਿਤੀ ਕੀ ਹੈ ਨਾ, ਸਾਡਾ ਸੱਭਿਆਚਾਰ ਤਾਂ ਇਹ ਹੈ ਵੀ ਜੇ ਜਿਸ ਮਾਂ-ਬਾਪ ਨੇ ਸਾਨੂੰ ਜਨਮ ਦਿੱਤਾ ਵੀ ਉਹਨੂੰ ਸੇਵਾ ਸੀਵਿਆਂ ਤੱਕ ਅਸੀਂ ਲੈ ਕੇ ਜਾਈਏ, ਹੈ ਨਾ, ਉਦੋਂ ਤੱਕ ਅਸੀਂ ਉਹਨਾਂ ਦੀ ਸੇਵਾ ਕਰੀਏ ਨਾ। ਉਹ ਲੋਕ, ਉਹ ਦੇਸ਼ ਸਾਡੇ ਵਾਸਤੇ ਨਹੀਂ ਬਣੇ, ਠੀਕ ਹੈ। ਉੱਥੇ ਇੱਥੇ ਘੱਟੋ ਘੱਟ ਸਾਡੀ ਸਰਦਾਰੀਆਂ ਨੇ, ਸਾਡੀਆਂ ਅਣਖਾਂ ਨੇ, ਅਸੀਂ ਲੜ ਵੀ ਲੈਂਦੇ ਆ, ਭਿੜ ਵੀ ਲੈਂਦੇ ਆ, ਥਾਣੇ ਕਚਹਿਰੀ ਵੀ ਜਾਣ ਦਾ ਦਮ ਰੱਖਦੇ ਆ। ਬਾਬਾ ਜੀ, ਉੱਥੇ ਡਰ ਕੇ ਰਹਿਣਾ ਪੈਂਦਾ ਹੈ, ਠੀਕ ਹੈ, ਕਿ ਸਾਨੂੰ ਡਿਪੋਰਟ ਨਾ ਕਰ ਦੇਣ। ਕੱਲ੍ਹ ਨੂੰ ਯਾਰ ਉਹਨਾਂ ਦੀ ਨਸਲਾਂ ਵੀ ਪੈਦਾ ਹੋਣੀਆਂ ਨੇ। ਇੱਕ ਨਸਲ ਤਾਂ ਤੁਸੀਂ ਇੱਥੇ ਖੇਤੀ ਤੋਂ ਤੋੜ ਕੇ ਉੱਥੇ ਭੇਜਤੀ, ਠੀਕ ਹੈ, ਕੱਲ੍ਹ ਨੂੰ 20 ਸਾਲ ਦਾ ਜਦੋਂ ਉਹਨਾਂ ਦਾ ਬੱਚਾ ਹੋਣਾ ਆ, ਠੀਕ ਹੈ, ਉਹ ਵਾਪਸ ਆਊਗਾ ਇੱਥੇ, ਉਹ ਆ ਕੇ ਇੱਥੇ ਖੇਤੀ ਕਰ ਲਊਗਾ ਬਾਬਾ ਜੀ? ਅਸੀਂ ਅਗਰ ਅੱਜ ਖੇਤੀ ਕਰਦੇ ਹਾਂ ਤਾਂ ਇਸ ਕਰਕੇ ਕਰਦੇ ਹਾਂ, ਅਸੀਂ ਆਪਣੇ ਬਾਪ ਦਾਦਿਆਂ ਤੋਂ ਸਿੱਖੀ ਹੋਈ ਹੈ। ਉਹ ਆ ਕੇ ਇਹਦਾ ਸੀਂਤ ਲਾਊਗਾ ਜਿੰਨੀ ਕੁ ਬਚੀ ਹੋਊ। ਠੀਕ ਹੈ, ਕਿਸੇ ਕੋਲ ਰੋਜ਼ਗਾਰ ਨਹੀਂ ਹੈਗਾ, ਉਹ ਬੰਦਾ ਪ੍ਰਵਾਸ ਕਰ ਲੇ। ਯਾਰ ਇੱਥੇ ਤਾਂ ਇਹ ਭੇਡ ਚਾਲ ਚੱਲੀ ਹੋਈ ਹੈ, ਜਿਹਦੇ ਕੋਲ 5-10 ਕਿੱਲੇ ਵੀ ਹੈਗੇ ਨੇ, 20-20 ਕਿੱਲੇ ਵਾਲੇ ਵੀ ਹੈਗੇ ਨੇ ਨਾ, ਉਹ ਵੀ ਬਾਹਰ ਨੂੰ ਤੁਰੀ ਜਾਂਦੇ ਨੇ ਬਾਬਾ ਜੀ ਵੇਚ ਵੇਚ ਕੇ। ਕਰਨਾ ਤਾਂ ਸਾਨੂੰ ਇਹ ਚਾਹੀਦਾ ਵੀ ਜਿਹੜੇ ਮੁੰਡੇ ਸਾਡੇ ਬਾਹਰ ਗਏ ਹੋਏ ਨੇ, ਉਹ ਸਟਰਗਲ ਕਰਨ ਤੇ ਆਪਣੀ ਇੰਨੀ ਕੁ ਜ਼ਮੀਨ ਬਣਾਉਣ ਬਾਹਰ ਸਟਰਗਲ ਕਰਕੇ ਵੀ ਸਾਡੇ ਤਿੰਨ ਚਾਰ ਪੀੜ੍ਹੀਆਂ ਆਰਾਮ ਨਾਲ ਇੱਥੇ ਸਫ਼ਰ ਕਰਨ। ਪਰ ਬਾਬਾ ਜੀ ਤਾਂ ਆਪਣੇ ਮਾਂ ਪਿਓ ਨੂੰ ਵੀ ਉੱਥੇ ਬੁਲਾ ਲੈਂਦੇ, ਉਹਨਾਂ ਤੋਂ ਵੀ ਦਿਹਾੜੀਆਂ ਕਰਾਉਣ ਲੱਗ ਗਏ। ਬਾਈ, ਕਿਹੜੇ ਪਾਸੇ ਨੂੰ ਤੁਰੇ ਹੋਏ ਹੋ ਸਾਰੇ ਦੇ ਸਾਰੇ? ਕੀ ਉਹਨਾਂ ਦੀ ਨਸਲਾਂ ਕੱਲ੍ਹ ਨੂੰ ਕੀ ਕਹਿਣਗੇ ਵੀ ਗੁਲਾਮ ਲੋਕ ਨੇ, ਯੈਸ ਸਰ ਨੋ ਸਰ ਕਰਨ ਵਾਲੇ ਲੋਕ ਨੇ। ਵਾਰਸ ਤਾਂ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਆ, ਵਾਰਸ ਅਸੀਂ ਬਾਬਾ ਬਘੇਲ ਸਿੰਘ ਉਹਨਾਂ ਦੇ ਆ, ਜਿਨ੍ਹਾਂ ਨੇ ਦਿੱਲੀ ਦੇ ਤਖਤ ਪੱਟ ਕੇ ਸਾਡੇ ਪੈਰਾਂ 'ਚ ਰੱਖਤੇ ਸੀਗੇ, ਤੇ ਅਸੀਂ ਅੱਜ ਗੁਲਾਮੀਆਂ ਕਰਨ ਤੁਰੇ ਹੋਏ ਆ ਬਾਬਾ ਜੀ 40-40 ਲੱਖ ਲਾ ਕੇ। ਇਹ ਹੱਲ ਨਹੀਂ ਹੈਗਾ। ਹੱਲ ਹੈ ਸੰਘਰਸ਼, ਹੱਲ ਹੈ ਆਪਣੇ ਕਿੱਤੇ ਨੂੰ ਤਕੜਾ ਕਰਨਾ, ਠੀਕ ਹੈ, ਹੱਲ ਹੈ ਆਪਣੇ ਰਾਜ ਵੱਲ ਵਧਣਾ, ਹੱਲ ਹੈ ਆਪਣੇ ਇਤਿਹਾਸ ਵੱਲ ਵਧਣਾ, ਆਪਣੇ ਇਤਿਹਾਸ ਨੂੰ ਪੜ੍ਹਨਾ। ਤੇ ਬਾਬਾ ਜੀ ਤਕੜੇ ਹੋ ਜਾਓ ਸਾਰੇ ਦੇ ਸਾਰੇ, ਜਿੱਥੇ ਵੀ ਹੰਬਲਾ ਮਾਰਨਾ ਹੁੰਦਾ ਸਿਰ ਜੋੜ ਕੇ ਮਾਰਿਆ ਕਰੋ, ਠੀਕ ਹੈ। ਨਸ਼ੇ ਤੋਂ ਬਚਣਾ, ਨੌਜਵਾਨਾਂ ਨੂੰ ਬੇਨਤੀ ਕਰਦੇ ਆ, ਜੇ ਕੋਈ ਮੁੰਡਾ ਨਸ਼ਾ ਕਰਦਾ ਯਾਰ, ਉਹਨੂੰ ਅਸੀਂ ਨਸ਼ੇੜੀ ਕਹਿ ਕੇ ਦੂਰ ਕਰ ਦਿੰਦੇ ਆ। ਉਹ ਦਲਦਲ 'ਚ ਫਸਿਆ ਹੋਇਆ, ਠੀਕ ਹੈ ਨਾ, ਉਹਨੂੰ ਨੇੜੇ ਲਾਣਾ, ਉਹਨੂੰ ਬਾਣੀ ਦੇ ਨੇੜੇ ਲਾਣਾ ਆ। ਉਹਦੇ ਘਰਦਿਆਂ ਨੂੰ ਕਹੋ ਵੀ ਅਰਦਾਸ ਕਰੇ ਕਿਤੇ ਦਰਬਾਰ ਸਾਹਿਬ ਜਾ ਕੇ, ਇੱਕ ਸੱਚੀ ਸੁੱਚੀ ਕਰੀ ਹੋਈ ਅਰਦਾਸ ਤਾਂ ਬਾਬਾ ਜੀ ਕੁਲਾਂ ਨੂੰ ਤਾਰ ਦਿੰਦੀ ਆ। ਜੇ ਇੱਕ ਸੱਚੀ ਅਰਦਾਸ ਕਰ ਲਈਏ, ਨਸ਼ਾ ਤਾਂ ਚੀਜ਼ ਕੀ ਆ? ਔਰ ਸਾਨੂੰ ਤਾਂ ਯਾਰ ਬਾਬਾ ਜੀ ਹਰਮੰਦਰ ਸਾਹਿਬ ਦੇ ਕੇ ਗਏ ਨੇ ਗੁਰੂ ਰਾਮਦਾਸ ਮਹਾਰਾਜ, ਸਾਡੇ ਵੀ ਇਹੋ ਜਿਹਾ ਹਸਪੀਟਲ ਦੇ ਕੇ ਗਏ ਸਾਨੂੰ, ਜਿੱਥੇ ਸਾਡੇ ਤਨ ਦੇ ਰੋਗ ਵੀ ਦੂਰ ਹੁੰਦੇ ਨੇ, ਸਾਡੇ ਮਨ ਦੇ ਰੋਗ ਵੀ ਦੂਰ ਹੁੰਦੇ ਨੇ ਬਾਬਾ ਜੀ। ਉਹਦੇ ਨਾਲ ਜੁੜੋ। ਤੇ ਮੈਂ ਤਾਂ ਬੇਨਤੀ ਕਰਦਾ ਸਾਰੇ ਮੁੰਡੇ ਨੂੰ, ਮਹੀਨੇ 'ਚ ਇੱਕ ਵਾਰ ਤਾਂ ਬਾਬਾ ਜੀ ਦਰਬਾਰ ਸਾਹਿਬ ਦਰਸ਼ਨ ਕਰਕੇ ਆਓ, ਕਿਉਂਕਿ ਉੱਥੇ ਬਹੁਤ ਲੱਖਾਂ ਸਿਰ ਸਾਡੇ ਸਿੰਘਾਂ ਦੇ ਲੱਗੇ ਹੋਏ ਨੇ, ਠੀਕ ਹੈ। ਤੇ ਅਕਾਲ ਤਖਤ ਸਾਹਿਬ ਦੇ ਜਾ ਕੇ ਅੱਗੇ ਅਰਦਾਸ ਕਰਿਆ ਕਰੋ ਵੀ ਹੇ ਵਾਹਿਗੁਰੂ, ਸਾਨੂੰ ਰਾਜ ਬਖਸ਼ੋ, ਕਿਉਂਕਿ ਸਾਨੂੰ ਰਾਜ ਦੇਣਾ ਹੀ ਅਕਾਲ ਤਖਤ ਸਾਹਿਬ ਨੇ। ਤਕੜੇ ਹੋ ਜਾਓ ਬਾਬਾ ਜੀ, ਜਾਤਾਂ ਪਾਤਾਂ ਨਹੀਂ, ਜਾਤਾਂ ਸਭ ਤੋਂ ਵੱਡਾ ਜਿਹੜਾ ਅਸੀਂ ਵੰਡੇ ਹੋਏ ਹਾਂ, ਜਾਤਾਂ ਪਾਤਾਂ ਤੋਂ ਵੰਡੇ ਹੋਏ ਹਾਂ। ਬਾਬਾ ਨਾਨਕ ਤਾਂ ਬਹੁਤ ਕੁਝ ਦੂਰ ਕਰਕੇ ਗਿਆ ਸੀ ਜਿਹੜੇ ਮਾੜੇ ਕਰਮ ਸੀ ਜੱਗ ਦੇ ਉੱਤੇ। ਪਹਿਲਾਂ ਤਾਂ ਮੂਤ ਰਜਵਾੜੇ ਮੂੰਹ 'ਚ ਥੁੱਕਦੇ ਹੁੰਦੇ ਸੀਗੇ, ਠੀਕ ਹੈ, ਛੂਆ ਛੂਤ ਦੀ ਬਿਮਾਰੀ ਹੁੰਦੀ ਸੀਗੀ, ਬਹੁਤ ਕੁਝ ਸੀਗਾ, ਪਰ ਬਾਬਾ ਨਾਨਕ ਬਹੁਤ ਕੁਝ ਠੀਕ ਕਰਕੇ ਗਿਆ ਸੀ। ਪਰ ਇਹ ਜਾਤ ਪਾਤ ਸਰਕਾਰਾਂ ਨੇ ਸਾਡੇ 'ਚ ਵਾੜੀ ਤੇ ਅਸੀਂ ਬੜੇ ਹੋਏ ਹਾਂ। ਜਿਹੜਾ ਵੀ ਜਾਤ ਪਾਤ ਦੀ ਗੱਲ ਕਰੂਗਾ, ਕਿਸੇ ਨੂੰ ਛੋਟਾ ਦਿਖਾਊਗਾ ਨਾ, ਉਹ ਮਾੜਾ ਕਰਮ ਲਿਖਿਆ ਜਾਊਗਾ ਉਸ ਪ੍ਰਮਾਤਮਾ ਦੀ ਡਾਇਰੀ ਦੇ ਉੱਤੇ। ਤੇ ਬਾਬਾ ਜੀ ਉਹਨੂੰ ਸਜ਼ਾ ਮਿਲਣੀ ਹੀ ਮਿਲਣੀ ਆ, ਉਹਨੂੰ ਨਹੀਂ ਮਿਲੂਗੀ, ਉਹਦੀ ਪੀੜ੍ਹੀਆਂ ਨੂੰ ਮਿਲੂਗੀ। ਇਹੋ ਜਿਹਾ ਕਰਮ ਨਹੀਂ ਕਮਾਣਾ, ਜਾਤ ਪਾਤ ਤੋਂ ਦੂਰ ਹੋ ਕੇ ਮਨੁੱਖ ਮਨੁੱਖ ਦਾ ਸਾਥੀ ਹੈ, ਇੱਕ ਦੂਜੇ ਦਾ ਸਾਥ ਦਿਓ। ਅੱਜ ਜਿੰਨਾ ਅਸੀਂ ਜਾਤ ਪਾਤਾਂ ਚੋਂ ਨਿਕਲ ਗਏ ਨਾ ਬਾਬਾ ਜੀ, ਸਾਰਾ ਸਿਸਟਮ ਸਾਰਾ ਹੱਲ ਹੋ ਜਾਊਗਾ। ਤੇ ਤਕੜੇ ਰਹਿਣਾ ਆ ਸਾਰਿਆਂ ਨੇ, ਹੈਨਾ। ਤੇ ਬਾਕੀ ਨਿਮਾਣੇ ਬੱਚੇ ਹੈ, ਟਾਈਮ ਵੀ ਜ਼ਿਆਦਾ ਲੈ ਲਿਆ, ਨਿਮਾਣੇ ਬੱਚੇ ਹੈ ਬਾਬਾ ਜੀ, ਹੈਨਾ, ਗਲਤੀ ਸਲਤੀ ਵੀ ਹੋ ਜਾਂਦੀ ਹੈ ਤੇ ਸੰਗਤ ਮਾਫ ਕਰੇ। ਤੇ ਗੱਜ ਕੇ ਫਤਿਹ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ navdeepjalbera, ਭਾਰਤੀ ਕਿਸਾਨ ਯੂਨੀਅਨ ਦੇ ਜੋ ਸੰਘਰਸ਼ 'ਚ ਇਹਨਾਂ ਦਾ ਬਹੁਤ ਯੋਗਦਾਨ ਹੈ। ਬੋਲੇ ਸੋ ਨਿਹਾਲ। ਸਾਡੇ ਵਿੱਚ ਪੰਜਾਬ ਦੇ ਨੌਜਵਾਨਾਂ ਦੀ ਦਿਲਾਂ ਦੀ ਧੜਕਣ ਬਾਈ bahnasidhu ਪਹੁੰਚੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜ਼ਰੂਰ ਇੱਕ ਵਾਰੀ ਸਟੇਜ ਤੇ ਆ ਕੇ ਹਾਜ਼ਰੀ ਲਾਉਣ, ਸੰਗਤਾਂ ਦੇ ਸਨਮੁਖ ਹੋਣ। ਬਾਈ bahnasidhu ਜੀ।
ਹੈਲੋ, ਬਹੁਤ ਹੀ ਸਤਿਕਾਰਯੋਗ ਨੌਜਵਾਨ ਸਾਥੀਓ, ਮਾਵਾਂ, ਭੈਣਾਂ ਤੇ ਮੇਰੇ ਬਜ਼ੁਰਗ ਸਾਹਿਬਾਨੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਜੁੜ ਬੈਠੇ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਨੌਜਵਾਨਾਂ ਨਾਲ ਗੱਲ ਹੋਈ, ਪੁੱਛਿਆ ਸੀਗਾ ਵੀ ਵਿਸ਼ਾ ਕੀ ਹੈ, ਕਹਿੰਦੇ ਵੀ ਜੋ ਅੱਜ ਜਿਹੜੇ ਮੇਰੇ ਤੇ ਭਰਾਵਾਂ ਨਾਲ ਗੱਲ ਹੋਈ ਜਦੋਂ ਆਉਣ ਤੋਂ ਪਹਿਲਾਂ, ਕਹਿੰਦੇ ਵਿਸ਼ਾ ਇਹ ਆ ਵੀ ਜੋ ਪੰਜਾਬ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਉਹਦੇ ਪ੍ਰਤੀ ਆਪਾਂ ਇੱਕ ਜਾਗਰੂਕਤਾ, ਆਪਾਂ ਇੱਕ ਮਾਰਚ ਕਰੋ ਜਾਂ ਇੱਕ ਪ੍ਰੋਗਰਾਮ ਰੱਖਿਆ ਹੈ। ਪਰ ਵੀਰੋ ਭਰਾਵੋ, ਨੌਜਵਾਨੋ, ਜੋ ਅੱਜ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਉਹ ਤੁਹਾਨੂੰ ਸਭ ਨੂੰ ਆਪਾਂ ਨੂੰ ਪਤਾ ਹੀ ਹੈ ਕੀ ਪੰਜਾਬ ਦੇ ਹਾਲਾਤ ਬਣੇ ਹੋਏ ਨੇਗੇ।
ਇਹ ਹਾਲਾਤ ਬਣਨ ਦਾ ਕਾਰਨ ਕੀ ਆ? ਹਾਲਾਤ ਬਣਨ ਦਾ ਕਾਰਨ ਇਹੀ ਹੈ, ਆਪਣੀਆਂ ਵੀ ਕਮਜ਼ੋਰੀਆਂ ਨੇਗੀਆਂ। ਆਪਣੀਆਂ ਕਮਜ਼ੋਰੀਆਂ, ਸਭ ਤੋਂ ਪਹਿਲਾਂ ਤਾਂ ਸਾਨੂੰ ਹਰ ਇੱਕ ਇਨਸਾਨ ਨੂੰ ਆਪਣੇ ਵਿੱਚ ਕਮਜ਼ੋਰੀ ਦੇਖਣੀ ਪੈਣੀ ਹੈ ਵੀ ਮੇਰੀ ਕਮਜ਼ੋਰੀ ਕੀ ਹੈ। ਜਿੱਦਣ ਅਸੀਂ ਕੱਲਾ ਕੱਲਾ ਬੰਦਾ ਹੈ ਆਪਣੀ ਕਮਜ਼ੋਰੀ ਲੱਭਣੀ ਸ਼ੁਰੂ ਕਰ ਦਾਂਗੇ, ਉਦੋਂ ਜਿਹੜਾ ਸਾਡਾ ਰਾਜਨੀਤਿਕ ਢਾਂਚਾ ਸਿਸਟਮ ਉਦੋਂ ਸਾਡਾ ਸੁਧਰ ਜਾਣਾ। ਸਾਡੀਆਂ ਆਪਣੀਆਂ ਕਮੀਆਂ ਕਰਕੇ ਅੱਜ ਜਿਹੜੇ ਸਾਡੇ ਪੰਜਾਬ ਦੇ ਹਾਲਾਤ ਬਣੇ ਨੇਗੇ, ਕਿਉਂਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਇਨਸਾਫ ਦੇਣਾ ਹੈ, ਜਿਨ੍ਹਾਂ ਲੋਕਾਂ ਨੇ ਸਾਡੇ ਕੰਮ ਕਰਨੇ, ਜਿਨ੍ਹਾਂ ਲੋਕਾਂ ਨੇ ਸਾਨੂੰ ਉੱਪਰ ਲੈ ਕੇ ਜਾਣਾ ਹੈ, ਜਿਨ੍ਹਾਂ ਕੋਲੇ ਪਾਵਰਾਂ ਨੇਗੀਆਂ, ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਉਹ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ ਸਾਡੇ ਨਾਲ। ਅੱਜ ਕਿਸੇ ਵੀ ਆਪਾਂ ਪ੍ਰਸ਼ਾਸਨ ਦੀ ਗੱਲ ਕਰ ਲਈਏ, ਪੁਲਿਸ ਦੀ ਗੱਲ ਕਰ ਲਈਏ, ਕਿਸੇ ਮਹਿਕਮੇ ਦੀ ਗੱਲ ਕਰ ਲਈਏ, ਤੁਹਾਨੂੰ ਸਭ ਨੂੰ ਪਤਾ ਵੀ ਇਹ ਸਾਰਾ ਦਾ ਸਾਰਾ ਢਾਂਚਾ ਵਿਕਾਊ ਹੈ। ਪੰਜਾਬ ਦੇ ਵਿੱਚ ਸਭ ਤੋਂ ਵੱਡੀ ਗਿਣਤੀ ਸਾਡੇ ਸਿੱਖਾਂ ਦੀ ਹੈ। ਪੰਜਾਬ ਜਾਣਾ ਹੀ ਗੁਰੂਆਂ ਪੀਰਾਂ ਦੀ ਧਰਤੀ ਤੇ ਜਾਂਦਾ ਹੈ। ਅੱਜ ਧੱਕਾ ਹੀ ਸਭ ਤੋਂ ਵੱਧ ਸਿੱਖਾਂ ਦੇ ਨਾਲ ਹੋ ਰਿਹਾ ਹੈ। ਇਹਦਾ ਕਾਰਨ ਸਾਡੀ ਆਪਣੀ ਕਮਜ਼ੋਰੀ ਹੈ। ਆਪਣੀ ਕਮਜ਼ੋਰੀ ਸਾਡੀ ਕੀ ਹੈ ਕਿ ਅਸੀਂ ਵੋਟਾਂ ਸਮੇਂ ਸਾਡੇ ਵਿੱਚ ਲੀਡਰ ਆਉਂਦੇ ਨੇ, ਸਾਡੇ ਕੋਲੇ ਪੱਗਾਂ ਬੰਨ੍ਹ ਕੇ, ਝੂਠੀਆਂ ਪੱਗਾਂ ਬੰਨ੍ਹ ਕੇ ਸਿਰਾਂ ਦੇ ਉੱਪਰ, ਹਰ ਇੱਕ ਕਿਸੇ ਨੇ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਉਣਾ, ਸਭ ਤੋਂ ਪਹਿਲਾਂ ਉਹ ਸਿਰ ਤੇ ਪੱਗ ਬੰਨ੍ਹ ਕੇ ਦਿਖਾਊਗਾ ਵੀ ਮੈਂ ਸਿੱਖਾਂ ਦੀ ਗੱਲ ਕਰੂੰ, ਸਿੱਖਾਂ ਦੇ ਮੁੱਦਿਆਂ ਦੀ ਗੱਲ ਕਰੂੰ। ਸਿਰ ਤੇ ਝੂਠੀਆਂ ਪੱਗਾਂ ਬੰਨ੍ਹ ਕੇ ਜਾ ਕੇ ਫਿਰ ਹੁੰਦਾ ਕੀ ਹੈ, ਜਿਹੜਾ ਸਾਡਾ ਪੰਜਾਬ ਹੈ, ਪੰਜਾਬ ਨੂੰ ਜਾ ਕੇ ਸਾਡੀ ਸਾਰੇ ਸਿਸਟਮ ਨੂੰ ਜਾ ਕੇ ਸਾਡੀ ਦਿੱਲੀ ਦੇ ਅੱਗੇ ਜਾ ਕੇ ਵੇਚ ਦਿੰਦੇ ਨੇਗੇ। ਕਾਰਨ ਇਹੀ ਹੈ ਨਾ ਕਿ ਜਿਹੜੀ ਸਾਡਾ ਪੰਜਾਬ ਹੈ, ਜਿਵੇਂ ਕਿ ਆਪਾਂ ਕਹੀਏ ਅਸੀਂ ਹੁਣ ਮੰਡੀਆਂ ਦੇ ਵਿੱਚ ਝੋਨਾ ਵੇਚ ਕੇ ਆਵਾਂਗੇ, ਸਾਡੇ ਪੰਜਾਬ ਦੇ ਹੱਕ ਨੇਗੇ, ਉਹ ਐਵੇਂ ਜਿੱਧਰ ਨੂੰ ਜਾ ਕੇ ਦਿੱਲੀ ਅੱਗੇ ਵਿਕਦੇ ਨੇਗੇ। ਪਾਣੀਆਂ ਦੀ ਗੱਲ ਕਰ ਲਓ, ਪਹਿਲਾਂ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਨੇ ਜਾ ਕੇ ਸਾਡੇ ਪਾਣੀ ਵੇਚੇ, ਸਾਡਾ ਚੰਡੀਗੜ੍ਹ ਵੇਚਿਆ, ਸਾਡੇ ਪੰਜਾਬੀ ਬੋਲਦੇ ਸੂਬੇ ਸੀਗੇ, ਜਿਹੜੇ ਇਲਾਕੇ ਸੀਗੇ ਉਹ ਵੇਚੇ। ਕਿੱਡਾ ਵੱਡਾ ਪੰਜਾਬ ਸੀਗਾ, ਛੋਟਾ ਜਿਹਾ ਪੰਜਾਬ ਕਰਤਾ, ਕਿਉਂਕਿ ਇਹਨਾਂ ਨੇ ਸਾਡੇ ਹੱਕ ਜਿਹੜੇ ਪਿਛਲੇ ਸਾਡੇ ਮੁੱਖ ਮੰਤਰੀ ਰਹੇ ਨੇ, ਪਿਛਲੇ ਸਾਡੇ ਜਿਹੜੇ ਵੀ ਸਾਡੀ ਅਗਵਾਈ ਕਰਦੇ ਰਹੇ ਨੇ ਪੰਜਾਬ ਦੇ, ਉਹਨਾਂ ਨੇ ਸਾਡੇ ਪੰਜਾਬ ਨੂੰ ਜਾ ਕੇ ਵੇਚਿਆ, ਸਮਝੌਤੇ ਕੀਤੇ ਹੋਏ ਨੇ। ਹੁਣ ਵੀ ਜਾ ਕੇ ਦੇਖ ਲਓ ਤੁਸੀਂ ਸਾਰੇ, ਜਿਹੜੇ ਸਾਡੇ ਪਾਣੀ ਦੇ ਸਮਝੌਤੇ ਨੇਗੇ, ਸਾਡੇ ਪੰਜਾਬੀ ਬੋਲਦੇ ਸਾਡੇ ਸੂਬੇ ਗਏ ਹੁਣ ਗਏ ਕਾਰਨ ਸਾਡੇ ਨਾਲ ਰਾਜਨੀਤਿਕ ਲੀਡਰਾਂ ਦੇ ਕਾਰਨ ਗਏ ਹੋਏ ਨੇਗੇ ਨਾ। ਪਰ ਸਾਨੂੰ ਜਿਹੜੀ ਇਹ ਪਹਿਚਾਣ ਆ, ਸਾਨੂੰ ਖੁਦ ਨੂੰ ਆਪ ਕਰਨੀ ਪੈਣੀ ਹੈ। ਭਗਵੰਤ ਮਾਨ ਨੇ ਸਿਰ ਤੇ ਪੱਗ ਬੰਨੀ ਕਿ ਮੈਂ ਦੇਖੋ ਜੀ ਪੰਜਾਬ ਦਾ ਬਹੁਤ ਵੱਡਾ, ਪੰਜਾਬ ਦਾ ਇੱਕ ਸਿੱਖਾਂ ਦਾ ਗੱਲ ਕਰ ਲਈ ਨੁਮਾਇੰਦਗੀ ਕਰਨ ਵਾਲਾ, ਪੰਜਾਬ ਦੀ ਨੁਮਾਇੰਦਗੀ ਕਰਨ ਵਾਲਾ, ਸਾਰੇ ਸਾਰੇ ਸਾਡਾ ਸਾਰਾ ਕੁਝ ਜਾ ਕੇ ਦਿੱਲੀ ਨੂੰ ਵੇਚੀ ਜਾਂਦੇ। ਵੀਰੋ ਭਰਾਵੋ, ਇਹ ਜਿਹੜਾ ਕੰਮ ਹੋ ਰਿਹਾ ਪੰਜਾਬ ਦੇ ਵਿੱਚ, ਹੁਣ ਜਿਹੜੀ ਗੱਲ ਇੱਕ ਨਵਦੀਪ ਨੇ ਕਹੀ, ਕਹਿੰਦਾ ਵੀ ਅਸੀਂ ਰਾਜ ਕਰ ਸਕਦੇ ਹਾਂ, ਅਸੀਂ ਪੂਰੇ ਭਾਰਤ ਤੇ ਰਾਜ ਕਰ ਸਕਦੇ ਹਾਂ। ਹੁਣ ਕਈ ਬੰਦੇ ਨੂੰ ਇਹ ਗੱਲ ਕਹਿੰਦੇ ਆ ਵੀ ਪੰਜਾਬ ਇਹ ਕੰਮ ਨਹੀਂ ਹੋ ਸਕਦਾ, ਵੀ ਸਿੱਖ ਸਾਨੂੰ ਆਪਾਂ ਨੂੰ ਜਾਂ ਆਪਾਂ ਨੂੰ ਅਲੱਗ ਇੱਕ ਛੋਟਾ ਪੰਜਾਬ ਕਰਨਾ ਚਾਹੀਦਾ। ਇਹ ਤੁਸੀਂ ਦੇਖੋ, ਜਦੋਂ ਅੰਗਰੇਜ਼ ਸੀਗੇ, ਜਦੋਂ ਅੰਗਰੇਜ਼ਾਂ ਨੇ ਕਿੰਨਾ 200 ਸਾਲ ਭਾਰਤ ਤੇ ਰਾਜ ਕੀਤਾ, 98 ਸਾਲ ਪੰਜਾਬ ਤੇ ਰਾਜ ਕੀਤਾ, ਅੰਗਰੇਜ਼ਾਂ ਦੀ ਗਿਣਤੀ 1 ਲੱਖ ਰਹੀ ਹੈ। 1 ਲੱਖ ਤੋਂ ਅੰਗਰੇਜ਼ਾਂ ਦੀ ਗਿਣਤੀ ਵਧੀ ਨਹੀਂ ਪੂਰੇ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ। ਸਾਰਿਆਂ ਨੂੰ ਕਿਵੇਂ ਗੁਲਾਮ ਬਣਾ ਕੇ ਕਿੰਨਾ ਟਾਈਮ ਰਾਜ ਕਰਕੇ। ਆਪਣੇ ਸਿੱਖਾਂ ਦੀ ਗਿਣਤੀ ਤਾਂ ਬਹੁਤ ਵੱਡੀ ਹੈ, ਆਪਾਂ ਕਿਉਂ ਨਹੀਂ ਰਾਜ ਕਰ ਸਕਦੇ? ਕਿਉਂਕਿ ਆਪਣੀ ਤਾਂ ਕੁਰਬਾਨੀਆਂ ਇੰਨੀਆਂ ਵੱਡੀਆਂ ਨੇਗੀਆਂ। ਸਭ ਤੋਂ ਵੱਡੀ ਫੁੱਟ ਲੜਾਈ ਸਾਡੇ ਵਿੱਚ ਹੀ ਹੈ। ਜਿਹੜੀ ਸਾਡੀ ਸਭ ਤੋਂ ਵੱਡੀ ਫੁੱਟ ਹੈ, ਲੜਾਈ ਹੈ, ਉਹ ਸਾਡੇ ਵਿੱਚ ਹੀ ਹੈ।
ਇਸ ਕਰਕੇ ਜਿਹੜਾ ਬੰਦਾ ਦੇਸ਼ ਲਈ ਕੁਰਬਾਨੀ ਦਿੰਦਾ ਹੈ, ਜਿਹੜੇ ਤੋਂ ਚੀਨ ਡਰਦਾ ਹੈ, ਜਿਹੜੇ ਤੋਂ ਹੋਰ ਜਿਹੜੇ ਦੇਸ਼ ਡਰਦੇ ਨੇ, ਜਿਹੜੇ ਸੂਬੇ ਤੋਂ, ਜਿਹੜੇ ਲੋਕਾਂ ਤੋਂ, ਉਹਨਾਂ ਲੋਕਾਂ ਦੇ ਵਿੱਚ ਏਕਤਾ ਨਹੀਂ ਹੈਗੀ। ਅਸੀਂ ਆਪਣੇ ਤਰੀਕੇ ਨਾਲ ਆਪਣਾ ਸਾਨੂੰ ਸਿਸਟਮ ਚਲਾਉਣਾ ਆਉਂਦਾ ਹੈ, ਪਰ ਪਛਾਣ ਇਹ ਹੈ, ਗੱਲ ਇਹ ਹੈ ਕਿ ਸਾਨੂੰ ਦੋਗਲਿਆਂ ਦੀ ਪਛਾਣ ਕਰਨੀ ਪੈਣੀ ਹੈ। ਜਿਹੜਾ ਵੀ ਬੰਦਾ ਵੱਡੀਆਂ ਵੱਡੀਆਂ ਗੱਲਾਂ ਕਰਦਾ, ਜਿਹੜਾ ਵੀ ਗੱਲਾਂ ਵੱਡੀਆਂ ਵੱਡੀਆਂ ਪੰਜਾਬ ਦੀਆਂ ਗੱਲਾਂ ਕਰਦਾ, ਉਹੀ ਹੀ ਜਾ ਕੇ ਬਸ ਉਹਦੀ ਉਹਨਾਂ ਦੇ ਜਾ ਕੇ ਝੋਲੀ 'ਚ ਬਹਿ ਜਾਂਦਾ। ਜਿਹੜਾ ਵੀ ਬੰਦਾ ਦਿੱਲੀ ਦੇ ਨਾਲ ਸਮਝੌਤੇ ਕਰਦਾ, ਉਹ ਸਾਡਾ ਪੰਜਾਬ ਦਾ ਸਕਾ ਨਹੀਂ ਹੈਗਾ। ਉਹਨੇ ਜਾ ਕੇ ਕੀ ਕਰਨਾ ਹੈ? ਹੁਣ ਜਿਹੜੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਹੈ, ਹੁਣ ਤੁਸੀਂ ਦੇਖੋ ਅੱਜ ਭਗਵੰਤ ਮਾਨ ਹਸਪਤਾਲ ਦੇ ਵਿੱਚ ਪਿਆ ਹੈ। ਹੁਣ ਜਿਹੜਾ ਵੀ ਬੰਦਾ ਪੰਜਾਬ ਦਾ ਮੁੱਖ ਮੰਤਰੀ, ਉਹਨੂੰ ਇਹ ਚੀਜ਼ ਪਤਾ, ਉਹਦੇ ਅੰਦਰ ਐਡਾ ਡਰ ਬਹਿ ਜਾਂਦਾ ਹੈ ਕਿ ਜੇਕਰ ਮੈਂ ਦਿੱਲੀ ਦਾ ਹੋ ਕੇ ਨਾ ਚੱਲਿਆ ਤਾਂ ਮੈਨੂੰ ਮੁੱਖ ਮੰਤਰੀ, ਮੈਨੂੰ ਮੰਤਰੀ ਦੇ ਪਦ ਤੇ ਦਿੱਲੀ ਨੇ ਰਹਿਣ ਨਹੀਂ ਦੇਣਾ। ਸਭ ਤੋਂ ਵੱਡੀ ਸਾਡੀ ਕਮਜ਼ੋਰੀ ਇਹ ਹੈ, ਜੇਕਰ ਉਹ ਬੰਦਾ ਚਾਹੇ ਵੀ ਮੈਂ ਤਕੜਾ ਹੋ ਕੇ ਮੈਂ ਸਟੈਂਡ ਆਪਣਾ, ਤਕੜਾ ਹੋ ਕੇ ਮੈਂ ਆਪਣੇ ਫੈਸਲੇ ਪੰਜਾਬ ਪ੍ਰਤੀ ਮੈਂ ਆਪ ਲਊਂਗਾ, ਮੈਨੂੰ ਲਾਹ ਦੇਣਗੇ ਇੱਕ ਵਾਰੀ ਦਿੱਲੀ ਵਾਲੇ, ਕੁਝ ਨਹੀਂ ਹੁੰਦਾ। ਤੁਹਾਨੂੰ ਹੀ ਪਤਾ ਬਾਦਲਾਂ ਨੇ ਇੰਨਾ ਟਾਈਮ ਸਮਝੌਤਾ ਦਿੱਲੀ ਨਾਲ ਕਿਉਂ ਰੱਖਿਆ? ਕਿਉਂਕਿ ਬਾਦਲਾਂ ਨੇ ਇੱਕ ਦੋ ਵਾਰੀ ਦੇਖਿਆ, ਪ੍ਰਕਾਸ਼ ਬਾਦਲ ਨੇ ਦਿੱਲੀ ਤੋਂ ਅਲੱਗ ਚੱਲ ਗਏ, ਉਹਨੂੰ ਲਾਹ ਆਉਂਦੇ ਸੀਗੇ। ਇਸ ਤੋਂ ਬਾਅਦ ਉਹਨੇ ਲੰਮਾ ਸਮਾਂ ਸੈਂਟਰ ਨਾਲ ਸਮਝੌਤਾ ਕਿਉਂ ਰੱਖਿਆ? ਇਸ ਕਰਕੇ ਰੱਖਿਆ ਮੈਂ ਮੁੱਖ ਮੰਤਰੀ ਦੇ ਪਦ ਤੋਂ ਨਾ ਰਹਿ ਜਾਂ। ਪਰ ਜਿਵੇਂ ਕਿ ਜਿਹੜਾ ਸਟੈਂਡ ਲੈਣਾ ਹੁੰਦਾ ਹੈ, ਵੀ ਆਪਣੇ ਲੋਕਾਂ ਦੇ ਪੱਖ ਸਟੈਂਡ ਲੈਣਾ ਹੁੰਦਾ, ਪੰਜਾਬ ਦੇ ਪੱਖ ਸਟੈਂਡ ਲੈਣਾ ਹੁੰਦਾ, ਉਦੋਂ ਫਿਰ ਕੁਰਸੀਆਂ ਕਿਸੇ ਸਮੇਂ ਲਈ ਗਵਾਉਣੀਆਂ ਵੀ ਪੈਂਦੀਆਂ ਨੇ, ਛੱਡਣੀਆਂ ਵੀ ਪੈਂਦੀਆਂ ਨੇ। ਪਰ ਪੰਜਾਬ ਇਹ ਹੈ, ਪੰਜਾਬ ਦੇ ਲੋਕ ਜਦੋਂ ਕਿ ਲੋਕਾਂ ਦੀ ਲਈ ਲੜਦਾ, ਲੋਕਾਂ ਲਈ ਖੜਦਾ, ਫਿਰ ਲੋਕ ਉਹਦੇ ਸਾਥ ਵੀ ਦਿੰਦੇ ਨੇਗੇ। ਤੁਸੀਂ ਇੱਕ ਚੀਜ਼ ਦੇਖਿਆ ਹੋਣਾ, ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ ਆਪਾਂ। ਤੁਸੀਂ ਪਿਛਲੇ ਸਮੇਂ ਦੇ ਵਿੱਚ ਮੇਰੇ ਤੇ ਕਿੱਡੀ ਵੱਡੀ ਆਫਤ ਆਈ, ਚੜ੍ਹ ਕੇ ਆਫਤ ਆਈ। ਤੁਸੀਂ ਇਹ ਦੇਖ ਲਓ, ਜਦੋਂ ਲੋਕਾਂ ਲਈ ਲੜੇ, ਲੋਕਾਂ ਲਈ ਖੜੇ, ਇਹ ਪੰਜਾਬ ਦੇ ਵਿੱਚ ਕਿੰਨੇ ਕੁ ਵਾਰੀ ਇਹ ਕੰਮ ਹੋਇਆ ਹੋਣਾ। ਤੁਸੀਂ ਦੇਖੋ, ਅੱਜ ਕੇਜਰੀਵਾਲ ਜੇਲ੍ਹ ਕੱਟ ਕੇ ਆਇਆ। ਤੁਸੀਂ ਦੇਖੋ, ਜਦੋਂ ਆਪਾਂ ਪੰਜਾਬ ਲਈ ਖੜੇ, ਅੜ ਕੇ ਖੜੇ, ਕਿੱਡਾ ਵੱਡਾ ਲੋਕਾਂ ਦੇ ਇਕੱਠ ਕਰਕੇ 7-8 ਪਰਚੇ ਪਏ ਹੋਣ, 9 ਪਰਚੇ ਪਏ ਹੋਣ, ਲੋਕਾਂ ਨੇ ਕਢਾ ਲਿੱਤਾ। ਪਰ ਲੋਕਾਂ ਲਈ ਖੜਨ ਦਾ ਕੰਮ ਰੱਖ, ਲੋਕਾਂ ਲਈ ਸਟੈਂਡ ਹੋਣਾ ਚਾਹੀਦਾ ਵੀ ਲੋਕਾਂ ਲਈ ਅਸੀਂ ਲੜਾਂਗੇ, ਖੜਾਂਗੇ। ਇਹ ਸਾਡੇ ਹਰ ਇੱਕ ਲੀਡਰਾਂ ਦੇ ਵਿੱਚ ਜੁਰਤ ਹੋਣੀ ਚਾਹੀਦੀ ਹੈ, ਦਲੇਰੀ ਹੋਣੀ ਚਾਹੀਦੀ ਹੈ। ਇਸ ਕਰਕੇ ਜਿਹੜਾ ਵੀ ਬੰਦਾ ਇਸ ਪੰਥ ਨਾਲ, ਕੌਮ ਨਾਲ ਖੜੂਗਾ, ਉਹਨੂੰ ਇਹ ਕੌਮ ਦੁੱਗਣਾ ਤਿੱਗਣਾ ਸਨਮਾਨ ਦਿੰਦੀ ਹੈ। ਦੋ ਤਿੰਨ ਜਿਹੜੀਆਂ ਸਮੱਸਿਆਵਾਂ ਨੇਗੀਆਂ, ਦੇਖੋ ਜਿਵੇਂ ਕਿ ਗੱਲ ਨਵਦੀਪ ਨੇ ਕਰੀ ਆ ਪ੍ਰਵਾਸ ਦੀ ਤੇ ਨਸ਼ੇ ਦੀ। ਪ੍ਰਵਾਸ ਦੀ ਸਾਡੀ ਸਮੱਸਿਆ ਜਵਾਨੀ ਦੀ ਸਭ ਤੋਂ ਵੱਡੀ ਸਮੱਸਿਆ ਹੈ ਤੇ ਨਸ਼ੇ ਦੀ ਸਮੱਸਿਆ। ਦੇਖੋ, ਪ੍ਰਵਾਸ ਐਡੀ ਪੱਧਰ ਤੇ ਹੋ ਰਿਹਾ ਹੈ ਕਿ ਮੇਰੇ ਕੋਲੇ ਤੁਸੀਂ ਘਰੇ ਆ ਜਾਇਆ ਕਰੋ ਬੁੱਧਵਾਰ ਨੂੰ, ਮੇਲਾ ਹੀ ਲੱਗਿਆ ਪਿਆ ਹੁੰਦਾ ਹੈ। ਇੰਨੇ ਲੋਕ ਸਾਡੇ ਏਜੰਟਾਂ ਦੇ ਵਿੱਚ ਪੈਸਾ ਫਸਾਈ ਤੁਰੇ ਜਾਂਦੇ ਨੇਗੇ ਬਾਹਰ ਦੇ ਨਾਂ ਤੇ। ਐਡੀ ਵੱਡੀ ਸਾਡੀ ਲੁੱਟ ਹੋ ਰਹੀ ਹੈ, ਪਤਾ ਨਹੀਂ ਸਾਡੇ ਲੋਕ ਕਿਉਂ ਨਹੀਂ ਸਮਝ ਰਹੇ। 30-30 ਲੱਖ, 40-40 ਲੱਖ ਰੁਪਇਆ ਫਸਾਈ ਖੜੇ ਨੇ ਏਜੰਟਾਂ ਦੇ ਵਿੱਚ, ਬਾਹਰਲਿਆਂ ਦੇ ਵਿੱਚ। ਆਪਾਂ ਇੱਥੇ ਉੱਥੇ ਕੰਮ ਕਿਉਂ ਨਹੀਂ ਚਲਾ ਸਕਦੇ? ਇਹ ਜਿਹੜੀ ਸਾਡੀ ਸਮੱਸਿਆ ਪ੍ਰਵਾਸ ਦੀ, ਸਾਡੀ ਬਹੁਤ ਵੱਡੀ ਸਮੱਸਿਆ ਹੈ। ਪੰਜਾਬ ਨੂੰ ਘੁਣ ਵਾਂਗੂ ਖਾਈ ਜਾਂਦੇ, ਜਹਾਜ਼ ਭਰ ਭਰ ਬਾਹਰ ਜਾਈ ਜਾਂਦੇ ਨੇ। ਇੱਥੇ ਜਿਹੜੀ ਪੰਜਾਬ ਦੀ ਜ਼ਮੀਨ ਦੇ ਉੱਪਰ ਕਬਜ਼ਾ ਕਿਸੇ ਦਾ ਹੋਰ ਹੋਈ ਜਾਂਦਾ। ਪੰਜਾਬ ਦਾ 1 ਕਰੋੜ 5 ਲੱਖ ਕਿੱਲਾ ਜ਼ਮੀਨ ਦਾ ਖੇਤੀਬਾੜੀ ਹੇਠ ਸੀਗਾ। ਅੱਜ 96 ਕੁ ਲੱਖ ਜਿਹੜੀ ਖੇਤੀਬਾੜੀ ਹੇਠ, 86 ਕੁ ਲੱਖ ਜਿਹੜਾ ਪੰਜਾਬ ਦਾ ਰਕਬਾ ਖੇਤੀਬਾੜੀ ਹੇਠ ਰਹਿ ਗਿਆ। ਕਿੰਨਾ ਪੰਜਾਬ ਦੀ ਜ਼ਮੀਨ ਦੇ ਉੱਪਰ ਕਬਜ਼ਾ ਹੋਈ ਜਾਂਦਾ ਹੈ। ਅਸੀਂ ਬਾਹਰ ਨੂੰ ਭੱਜੀ ਜਾਂਦੇ ਹਾਂ, ਫੈਕਟਰੀਆਂ, ਇੰਡਸਟਰੀਆਂ, ਇੱਥੇ ਕੀ ਕੁਝ ਪੰਜਾਬ ਦੇ ਵਿੱਚ ਲੱਗੀ ਜਾਂਦਾ ਹੈ। ਨੌਜਵਾਨਾਂ ਨੂੰ ਬੇਨਤੀ ਆ ਭਰਾਵੋ, ਬਾਹਰ ਦੇ ਨਾਂ ਤੇ ਤੁਹਾਡੇ ਨਾਲ ਕਿੰਨੀਆਂ ਠੱਗੀਆਂ ਹੋ ਰਹੀਆਂ ਨੇ, ਬਾਹਰ ਕੀ ਕੁਝ ਹੋ ਰਿਹਾ ਤੁਹਾਨੂੰ ਸਭ ਨੂੰ ਪਤਾ ਹੈ। ਕਿੱਡੀ ਵੱਡੀ ਲੜਾਈ ਪੰਜਾਬ ਦੇ ਵਿੱਚ ਲੜੀ ਹੈ। 2-2.5 ਸਾਲ ਹੋ ਗਏ ਲਗਾਤਾਰ ਇਹ ਮੁੱਦੇ ਤੇ ਗੱਲ ਕਰਦਿਆਂ ਨੂੰ। ਪਰ ਇੱਕ ਦੁੱਖ ਮੈਨੂੰ ਬਹੁਤ ਹੋਇਆ, ਮੇਰੇ ਕੋਲੇ ਇੱਕ ਤੁਹਾਨੂੰ ਮੈਂ ਇੱਥੇ ਗੱਲ ਕਹਿ ਕੇ ਜਾਣਾ, ਇੱਥੇ ਵੱਡੀਆਂ ਵੱਡੀਆਂ ਗੱਡੀਆਂ ਮੇਰੇ ਕੋਲੇ ਏਜੰਟ ਲੈ ਲੈ ਖੜਾਉਂਦੇ ਸੀਗੇ। ਪਿਛਲੇ ਦਿਨਾਂ ਦੇ ਵਿੱਚ ਇੱਕ ਸਾਡੇ ਪੰਥਕ ਆਗੂ ਨੇ ਏਜੰਟ ਤੋਂ ਗੱਡੀ ਲੈ ਲਈ ਫੋਰਚੂਨਰ। ਮੇਰੇ ਕੋਲ ਹਜ਼ਾਰਾਂ ਗੱਡੀਆਂ ਲੈ ਲੈ ਘਰੇ ਖੜਾਉਂਦੇ ਸੀਗੇ ਬਾਈ ਜੀ, ਕਰੋੜਾਂ ਰੁਪਈਆ ਕਮਾ ਲੈਂਦੇ। ਇਹ ਗੱਲ ਮਾੜੀ ਆ ਬਾਈ ਜੀ, ਜਿੱਦਾਂ ਅਸੀਂ ਸਮਝੌਤਾ ਕਰਦੇ ਹਾਂ, ਇਹੋ ਜਿਹੇ ਪੰਥਕ ਆਗੂ ਨਾਲ ਆਪਾਂ ਨੂੰ ਪਛਾਣ ਕਰਨੀ ਚਾਹੀਦੀ ਹੈ। ਆਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਖੜਿਆ, ਕੋਈ ਇਹ ਜਿਹੜਾ ਪੰਜਾਬ ਦੀ ਲੜਾਈ ਮੈਂ ਲੜੀ ਆ, ਕੋਈ 5 ਰੁਪਏ ਸਾਬਤ ਕਰਦੇ, ਪਰ ਆਪਾਂ ਇਹਨਾਂ ਤੋਂ ਏਜੰਟਾਂ ਤੋਂ ਗੱਡੀਆਂ ਲਈ ਜਾਂਦੇ ਬਾਈ, ਇਹ ਗੱਲ ਗਲਤ ਹੈ ਜੀ। ਮੇਰੇ ਤੋਂ ਮੈਂ ਮੋਹਾਲੀ ਦੇ ਵਿੱਚ ਮੇਰੇ ਤੇ ਪਰਚੇ ਪਏ ਨੇ, ਮੈਂ ਤਰੀਕਾਂ ਭੁਗਤ ਰਿਹਾ। ਆਪਾਂ ਗੱਡੀਆਂ ਜਿਹੜਾ ਲੈ ਰਹੇ ਆ, ਇਹ ਬਹੁਤ ਗਲਤ ਕੰਮ ਹੈ। ਇਹ ਏਜੰਟਾਂ, ਅਸੀਂ ਤਾਂ ਸਾਨੂੰ ਕੋਈ ਵੀ ਲੜਾਈ ਹੈ, ਲਕੀਰ ਖਿੱਚ ਕੇ ਲੜਾਈ ਲੜਨੀ ਪੈਣੀ ਆ। ਜਿਹੜੀ ਚੀਜ਼ ਨਾਲ ਸਾਡਾ ਸਮਝੌਤਾ ਨਹੀਂ ਹੈਗਾ, ਨਹੀਂ ਹੈਗਾ ਸਮਝੌਤਾ। ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਜੇ ਸਮਝੌਤਾ ਹੀ ਕਰਨਾ ਹੁੰਦਾ, ਕਾਂਗਰਸ ਵਾਲੇ ਕਹਿੰਦੇ ਉੱਥੋਂ ਚੋਣ ਲੜੋ ਜੀ, ਸੰਗਰੂਰ ਤੋਂ ਐਮਪੀ ਦੀ ਚੋਣ ਲੜੋ। ਅਸੀਂ ਆਖਿਆ ਵੀ ਤੁਹਾਡੇ ਨਾਲ ਸਾਡੀ ਨਹੀਂ ਮੱਤ ਮਿਲਦੀ, ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਅਸੀਂ ਆਪਣੇ ਲੋਕਾਂ ਨੂੰ ਜਾਗਰੂਕ ਕਰਾਂਗੇ। ਜਾਗਰੂਕ ਕਰਕੇ ਅਸੀਂ ਆਪਣੇ ਲੋਕਾਂ ਨੂੰ ਲਾਮਬੰਦ ਕਰਕੇ ਅਸੀਂ ਇਹਨਾਂ ਦੇ ਸਿਰ ਤੇ ਜਦੋਂ ਕਹਿਣਗੇ ਇਹਨਾਂ ਦੇ ਸਿਰ ਤੇ ਕੋਈ ਫੈਸਲੇ ਲਵਾਂਗੇ। ਇਹ ਜਿਹੜੇ ਸਮਝੌਤੇ ਨੇ ਗਲਤ ਨੇਗੇ। ਸਾਨੂੰ ਕਿਸੇ ਵੀ ਤਰੀਕੇ ਨਾਲ ਸੈਂਟਰ ਦੇ ਨਾਲ ਜਿਹੜਾ ਸਮਝੌਤਾ ਹੁੰਦਾ ਜਾਂ ਕੋਈ ਵੀ ਜਦੋਂ ਗੱਲ ਇਹ ਹੁੰਦੀ ਹੈ ਵੀ ਲੋਕਾਂ ਦੇ ਜਜ਼ਬਾਤ ਵਿੱਚ ਨਾ, ਸਾਨੂੰ ਇਦਾਂ ਦੇ ਸਮਝੌਤੇ ਨਹੀਂ ਕਰਨੇ ਚਾਹੀਦੇ। ਇਦਾਂ ਦੀ ਆਪਣੀ ਪਹਿਚਾਣ ਕਰੋ, ਪਹਿਚਾਣਾਂ ਹੋਣ ਵੀ ਲੱਗ ਗਈਆਂ, ਪਰ ਜਿਹੜਾ ਵੀ ਬੰਦਾ ਪੰਜਾਬ ਦੀ ਜਾਂ ਕੌਮ ਦੀ ਪਿੱਠ ਛੁਰਾ ਮਾਰੂਗਾ, ਉਹ ਬਹੁਤ ਲੰਮਾ ਸਮਾਂ ਨਹੀਂ ਚੱਲ ਸਕਦਾ। ਅੱਜ ਭਗਵੰਤ ਮਾਨ ਦੇ ਹਾਲਾਤ ਦੇਖ ਲਓ ਕੀ ਆ, ਮੈਂਟਲ ਹੋਇਆ ਫਿਰਦਾ ਬਾਈ ਜੀ। ਪੰਜਾਬ ਦੀ ਪਿੱਠ ਛੁਰਾ ਮਾਰਿਆ, ਅੱਜ ਦੇਖ ਲਓ ਕਿਵੇਂ ਜਿਹੜੀ ਉਹਨਾਂ ਦੀ ਉਹੀ ਪਾਰਟੀ ਤਾਰ-ਤਾਰ ਹੋ ਗਈ। ਅੱਜ ਹਾਲਾਤ ਵਿੱਚੋਂ ਜਾ ਕੇ ਉਹ ਪਾਰਟੀ ਦੇਖਣ ਵਾਲੇ ਚਾਹੀਦੇ ਨੇ ਜਿਹਨੇ ਪੰਜਾਬ ਨੇ ਐਡਾ ਵੱਡਾ ਸਾਥ ਦਿੱਤਾ। ਜਿਹੜਾ ਵੀ ਬੰਦਾ ਪੰਜਾਬ ਨਾਲ ਦਗਾ ਕਰੂ, ਜਿਹੜਾ ਵੀ ਬੰਦਾ ਕੌਮ ਨਾਲ ਦਗਾ ਕਰੂ, ਉਹਨੂੰ ਤੁਸੀਂ ਦੇਖ ਲਿਓ, ਨਾ ਇੱਥੇ ਥਾਂ ਮਿਲਣੀ ਆ, ਨਾ ਉਹਨੂੰ ਰੱਬ ਦੀ ਜਗ੍ਹਾ ਥਾਂ ਮਿਲਣੀ ਆ। ਇਸ ਕਰਕੇ ਨੌਜਵਾਨ ਸਾਥੀਓ, ਭਰਾਵੋ, ਲਾਮਬੰਦ ਰਹੋ, ਜਾਗਰੂਕ ਰਹੋ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜੀ ਇਹ ਪੰਜਾਬ ਦੀ ਲੜਾਈ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਪੀ ਸਾਹਿਬ ਜੀ ਬੈਠੇ ਨੇਗੇ, ਸਾਡੇ ਬਾਪੂ ਜੀ ਬੈਠੇ ਨੇਗੇ, ਸਾਡੇ ਸੀਨੀਅਰ ਨੇਗੇ, ਅਸੀਂ ਇਹਨਾਂ ਅੱਗੇ ਇਹੀ ਬੇਨਤੀਆਂ ਕਰਦੇ ਹਾਂ, ਤੁਸੀਂ ਅੱਗੇ ਚੱਲੋ, ਅਸੀਂ ਤੁਹਾਡੇ ਪਿੱਛੇ ਹਾਂ, ਪਰ ਜਿਹੜੀ ਪੰਜਾਬ ਦੀ ਲੜਾਈ ਹੈ, ਇਹਦੇ ਵਿੱਚ ਕਿਸੇ ਵੀ ਤਰੀਕੇ ਨਾਲ ਕੋਈ ਵੀ ਸਮਝੌਤਾ ਨਹੀਂ ਹੋਣਾ ਚਾਹੀਦਾ। ਪਰਮਾਤਮਾ ਕਿਰਪਾ ਕਰੇ, ਜਿਵੇਂ ਕਿ ਅੱਜ ਵੀ ਐਲਾਨ ਸਾਡੇ ਬਾਪੂ ਜੀ ਉੱਥੇ ਕਰਕੇ ਆਏ ਨੇ, ਮੈਂ ਮੀਡੀਆ ਦੇ ਵਿੱਚ ਦੇਖ ਰਿਹਾ ਸੀਗਾ, ਚੰਗੀ ਸਾਡੀ ਕੋਈ ਅਕਾਲੀ ਦਲ ਵਧੀਆ ਅਕਾਲੀ ਦਲ, ਉਹੀ ਚੰਗੀ ਅਕਾਲੀ ਦਲ ਕੋਈ ਸਾਡੀ ਪਾਰਟੀ ਬਣੇ ਜਿਹੜੀ ਕਿ ਪੰਜਾਬ ਦੇ ਸਿੱਖਾਂ ਦੀ ਅਗਵਾਈ ਕਰੇ, ਕੌਮ ਦੀ ਅਗਵਾਈ ਕਰੇ। ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਬਣੇ, ਪੰਜਾਬ ਦਾ ਜਿਹੜਾ ਭਲਾ ਕਰ ਸਕੇ, ਜਿਹੜੇ ਪੰਜਾਬ ਲਈ ਲੜ ਸਕੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ ਨੌਜਵਾਨੋ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਭਰਾਵੋ, ਜਿਵੇਂ ਨਵਦੀਪ ਤੇ ਮੈਂ ਹਰ ਇੱਕ ਥਾਂ ਤੇ ਜਾ ਕੇ ਇੱਕ ਹੀ ਗੱਲ ਬੋਲਦੇ ਹੁੰਦੇ ਆ ਕਿ ਭਰਾਵੋ ਬਾਣੀ ਨਾਲ ਜੁੜੋ। ਬੇਸ਼ੱਕ ਮੇਰੇ ਦਾੜੀ ਕੇਸ ਕੱਟੇ ਹੋਣਗੇ, ਰੱਖੇ ਨਹੀਂ ਹੋਏ, 1 ਰੁਪਈਆ ਕਦੇ ਜ਼ਿੰਦਗੀ 'ਚ ਨਸ਼ਾ ਨਹੀਂ ਕਰਿਆ, ਨਿਤਨੇਮ ਦੇ ਧਾਰਨੀ ਹੈ, ਉੱਠਣ ਸਾਰ ਅੰਮ੍ਰਿਤ ਵੇਲਾ, ਸੌਣ ਸਮੇਂ ਰਹਿਰਾਸ। ਇਹ ਸਾਡਾ ਬਾਣੀ ਦਾ ਸਾਡਾ ਮੁੱਖ ਸਿਧਾਂਤ ਸਾਡਾ ਹੋਣਾ ਚਾਹੀਦਾ ਕਿ ਸਾਡਾ ਜੀਵਨ ਦਾ ਅਸੂਲ ਕੀ ਹੈ। ਫਿਰ ਆਪੇ ਗੁਰੂ ਮਹਾਰਾਜ ਪਰਮਾਤਮਾ ਸਾਨੂੰ ਆਪੇ ਰਸਤੇ ਦਿਖਾਊਗਾ। ਜਦੋਂ ਅਸੀਂ ਨਸ਼ਿਆਂ ਤੋਂ ਦੂਰ ਹੋ ਜਾਂਗੇ ਤਾਂ ਆਪਣੇ ਪੰਜਾਬ ਦੀ ਵੀ ਸੇਵਾ ਕਰ ਸਕਦੇ, ਆਪਣੀ ਕੌਮ ਦੀ ਵੀ ਸੇਵਾ ਕਰ ਸਕਦੇ ਹਾਂ। ਨਸ਼ੇ ਛੱਡੋ। ਤੇ ਦੂਜਾ ਭਰਾਵੋ ਜਿਹੜਾ ਪ੍ਰਵਾਸ ਹੈ, ਇਹਦੇ ਨਾਂ ਤੇ ਭਰਾਵੋ ਬਹੁਤ ਲੜਾਈ ਆਪਾਂ ਵੱਡੀ ਲੜ ਰਹੇ ਹਾਂ। ਹੁਣ ਜਿਹੜੀਆਂ ਸਾਡੀਆਂ ਸਕੂਲਾਂ ਕਾਲਜਾਂ ਦੇ ਐਡਮਿਸ਼ਨਾਂ ਮਸਾਂ ਹੋਣੀਆਂ ਸ਼ੁਰੂ ਹੋਈਆਂ ਨੇਗੀਆਂ, ਇਸ ਕਰਕੇ ਇੱਥੇ ਰਹਿ ਕੇ ਕੰਮ ਕਰੀਏ, ਇੱਥੇ ਰਹਿ ਕੇ ਜਿਹੜਾ ਆਪਣਾ ਕੋਈ ਨਾ ਕੋਈ ਰੁਜ਼ਗਾਰ ਪੈਦਾ ਕਰੀਏ। ਮੈਂ ਹਰ ਇੱਕ ਥਾਂ 'ਤੇ ਜਾ ਕੇ ਦੱਸਦਾ ਨਾ, ਮੇਰੇ ਕੋਲ ਟਿੱਬੇ ਵਾਲੀ ਜ਼ਮੀਨ ਸੀਗੀ, ਇੱਥੇ ਕਿੰਨੇ ਕੰਮ ਪੈਦਾ ਕੀਤੇ, ਇੱਥੇ ਸਾਰਾ ਕੁਝ ਹੋ ਗਿਆ। ਨਾਲੇ ਲੋਕਾਂ ਲਈ ਲੜੀ ਜਾਂਦੇ ਆ, ਨਾਲੇ ਆਪਣਾ ਕੁਛ ਨਾ ਕੁਛ ਘਰ ਦਾ ਕਰੀ ਜਾਂਦੇ। ਇੱਥੇ ਬਹੁਤ ਕੁਝ ਕਰ ਸਕਦੇ ਆ, ਪਰ ਤੁਹਾਡਾ ਦਿਮਾਗ ਕੀ ਹੈ ਖੜਾ ਬਸ ਬਾਹਰ ਬਾਹਰ ਬਾਹਰ, ਹੋਰ ਕੋਈ ਤੁਹਾਡੇ ਕੋਈ ਗੱਲ ਨਹੀਂ। ਪੰਜਾਬ ਉਜਾੜੇ ਵੱਲ ਵਧੀ ਜਾਂਦਾ, ਸਾਡੀ ਗਿਣਤੀ ਇੱਥੇ ਘਟੀ ਜਾਂਦੀ ਹੈ, ਸਾਡੇ ਉੱਪਰ ਆ ਕੇ ਹੋਰ ਬੈਠੀ ਜਾਂਦੇ ਨੇ, ਸਾਡੀ ਵੋਟਾਂ ਦੀ ਗਿਣਤੀ ਘਟ ਗਈ। ਆਹ ਤੁਸੀਂ ਜਾ ਕੇ ਦੇਖ ਲਿਓ, ਸਿੱਖਾਂ ਦੀ ਗਿਣਤੀ ਜਾ ਕੇ ਤੁਸੀਂ ਦੇਖ ਲਿਓ, ਸਾਡੇ ਲੀਡਰ ਉਹ ਬਾਹਰਲਿਆਂ ਦੇ ਮਿੰਨਤਾਂ ਕਰਦੇ ਨੇ। ਲੁਧਿਆਣੇ ਦੇ ਵਿੱਚ ਜਾ ਕੇ ਦੇਖ ਲਿਓ ਕਿੰਨੀਆਂ ਬਾਹਰਲਿਆਂ ਦੇ ਵੋਟਾਂ ਹੋ ਗਈਆਂ ਉੱਥੇ। ਜਦੋਂ ਤੁਹਾਡੀ ਗਿਣਤੀ ਨਹੀਂ ਰਹੂਗੀ ਇੱਥੇ, ਫਿਰ ਤੁਹਾਡੇ ਤਾਂ ਆ ਕੇ ਕਿਸੇ ਨੇ ਹੋਰ ਹੀ ਕਾਬਜ਼ ਹੋਣਾ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਤੁਸੀਂ ਇੱਥੇ ਸਾਨੂੰ ਸੱਦ ਕੇ ਮਾਣ ਸਤਿਕਾਰ ਬਖਸ਼ਿਆ। ਪਰ ਸਾਡੇ ਜਿਹੜੇ ਆਗੂ ਸਾਹਿਬਾਨ ਬੈਠੇ ਨੇਗੇ, ਇਹਨਾਂ ਨੂੰ ਵੀ ਕਹਿਣੇ ਆਗੂ ਸਾਹਿਬਾਨਾਂ ਨੂੰ ਅਸੀਂ, ਤੁਸੀਂ ਡਟ ਕੇ ਪੰਜਾਬ ਦੀ ਲੜਾਈ ਲੜੋ, ਅਸੀਂ ਤੁਹਾਡੇ ਪਿੱਛੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਈ ਸਾਹਿਬ ਨੂੰ ਵੀ ਬਾਹਰ ਲੈ ਕੇ ਆਵਾਂਗੇ, ਤੁਸੀਂ ਇਕੱਠੇ ਹੋ, ਭਾਈ ਅੰਮ੍ਰਿਤਪਾਲ Singh g ਨੂੰ ਵੀ ਬਾਹਰ ਲੈ ਕੇ ਆਵਾਂਗੇ। ਆਪਣੇ ਵਿੱਚ ਏਕਤਾ ਹੋਣੀ ਬੜੀ ਜ਼ਰੂਰੀ ਹੈ। ਆਪਾਂ ਲੀਡਰਾਂ ਪਿੱਛੇ ਬਹੁਤ ਵਗ ਜਾਂਦੇ ਹਾਂ, ਕਿਤੇ ਉਹਦੇ ਪਿੱਛੇ ਵਗ ਗਏ, ਕਿਤੇ ਉਹਦੇ ਪਿੱਛੇ ਵਗ ਗਏ, ਪਰ ਜਦੋਂ ਪੰਥ ਇਕੱਠ ਹੁੰਦਾ, ਅੱਜ ਕਿੰਨਾ ਇਕੱਠ ਹੈ ਦੱਸੋ ਬਾਈ, ਕਿੰਨੇ ਕੁ ਲੋਕ ਆਏ ਆ? ਸਾਰੇ ਹੈ ਤਾਂ ਪਿੰਡਾਂ ਦੇ ਵਿੱਚ ਆਪਾਂ ਆਪਣੇ ਪੰਥਕ ਲੋਕ ਹੀ ਆ ਸੁਣਨ ਵਾਲੇ। ਪਰ ਇੱਥੇ ਕੋਈ ਗੱਲ ਬਾਦਲਾਂ ਦੀ ਹੋਵੇ, ਕਾਂਗਰਸ ਦੀ ਹੋਵੇ, ਝਾੜੂ ਦੀ ਗੱਲ ਹੋਵੇ, ਤਾਂ ਬਹੁਤ ਇਕੱਠ ਕਰਦੇ ਆ। ਆਹ ਸਰਪੰਚੀ ਪਿੱਛੇ ਪਿੰਡਾਂ ਦੇ ਵਿੱਚ ਬਹੁਤ ਲੜੀ ਜਾਂਦੇ ਆ। ਸਰਪੰਚੀ ਪਿੱਛੇ ਕਿੰਨੀਆਂ ਲੜਾਈਆਂ ਹੋ ਜਾਂਦੀਆਂ ਨੇ ਪਿੰਡਾਂ ਦੇ ਵਿੱਚ। ਕੋਈ ਕਿਸੇ ਸਰਪੰਚ ਕੋਲੇ ਇਹ ਮੁੱਦਾ ਹੈਗਾ ਮੈਂ ਪੰਜਾਬ ਪਿੰਡ ਦਾ ਵਿਕਾਸ ਕਿਵੇਂ ਕਰਨਾ, ਸਾਰੇ ਲੋਕਾਂ ਨੂੰ ਕਿਵੇਂ ਲੈ ਕੇ ਨਾਲ ਚੱਲਣਾ? ਇੱਕ ਪਿੰਡ ਦੇ ਵਿੱਚ ਤਾਂ ਤਿੰਨ ਤਿੰਨ ਤਾਂ ਸਾਡੇ ਗੁਰੂ ਘਰ ਬਣੇ ਪਏ ਨੇ, ਇੱਕ ਰਵਿਦਾਸ ਭਗਤ ਵਾਲਾ, ਇੱਕ ਜਰਮਲ ਵਾਲਾ, ਇੱਕ ਜੱਟਾਂ ਵਾਲਾ, ਇੱਕ ਰਮਦਾਸੀਆਂ ਵਾਲਾ, ਇੱਕ ਮਜ਼੍ਹਬੀ ਸਿੱਖਾਂ ਵਾਲਾ। ਜਾਤਾਂ ਪਾਤਾਂ ਦਾ ਪਾਟੇ ਪਏ ਆ। ਕਿਸੇ ਸਰਪੰਚ ਕੋਲੇ ਦਿਮਾਗ ਹੈਗਾ ਵੀ ਮੈਂ ਆਪਣੇ ਲੋਕਾਂ ਨੂੰ ਪਿੰਡ ਦੇ ਵਿੱਚ ਇਕੱਠੇ ਕਿਵੇਂ ਕਰਨਾ ਹੈ, ਕਿਸੇ ਨੂੰ ਜਾਤਾਂ ਪਾਤਾਂ ਤੋਂ ਦੂਰ ਕਿਵੇਂ ਕਰਨਾ ਹੈ? ਇਹ ਮੁੱਦਾ ਹੈਗਾ ਸਰਪੰਚ ਕੋਲੇ? ਬਸ ਮੁੱਦਾ ਪਿੰਡਾਂ ਦੇ ਵਿੱਚ ਲੜਾਈਆਂ ਪਾ ਲਓ, ਦਾਰੂਆਂ ਪੀ ਲਓ, ਆਹ ਕੁਛ ਹੈ। ਤੁਹਾਡਾ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਨਾ ਸਿੱਧੂ ਜੀ। ਸੋ ਇਹਨਾਂ ਨੂੰ ਹੁਣ ਸਨਮਾਨਿਤ ਕੀਤਾ ਜਾਣਾ। ਬੋਲੇ ਸੋ ਨਿਹਾਲ। ਹੁਣ ਆਪਣੇ ਪਾਸ ਤਕਰੀਬਨ ਦੋ ਬੁਲਾਰੇ ਨੇ।
ਸੋ ਸਾਡੇ ਵਿੱਚ ਪਹੁੰਚੇ ਨੇ ਬਾਪੂ ਤਰਸੇਮ Singh ji, ਪਿਤਾ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਹਰ ਬੱਚਾ ਜਾਣਦਾ ਹੈ। ਮੈਂ ਕਈ ਵਾਰ ਵੇਖਦਾ ਸੀ ਕਿ ਛੋਟੇ ਛੋਟੇ ਬੱਚਿਆਂ ਦੀ ਵੀ ਇੱਕ ਆਵਾਜ਼ ਸੀ ਪਿੰਡਾਂ ਦੇ ਵਿੱਚ ਕਿ 2027 ਦੇ ਵਿੱਚ ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਪੰਜਾਬ ਨੂੰ ਬਚਾਉਣਾ ਹੈ, ਕਿਉਂਕਿ ਕੁਝ ਸਾਡਾ ਪੰਜਾਬ ਬਾਹਰ ਚਲੇ ਗਿਆ, ਕੁਝ ਸਾਡਾ ਪੰਜਾਬ ਨਸ਼ੇ ਕਰਨ ਲੱਗ ਗਿਆ। ਜੇ